ਗੁੱਡ ਮਾਰਨਿੰਗ ਸਾਰੇ ਬੱਚੇ ਤੁਸੀਂ ਦੇਖ ਰਹੇ ਹੋ ਪਿਕਚਰ ਸਾਡੇ ਮਾਨਯੋਗ ਮੁੱਖ ਮੰਤਰੀ ਸਦਾ ਭਗਵੰਤ ਸਿੰਘ ਮਾਨ ਨੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੀ ਮੁਹਿੰਮ ਬੱਢੀ ਹੈ ਉਧਰ ਤੁਸੀਂ ਦੇਖ ਰਹੇ ਹੋ ਸਟੇਜ ਤੇ ਬਹੁਤ ਸਾਰੇ ਜਿੰਨੇ ਵੀ ਸਾਰੇ ਪਤਵੰਤੇ ਔਰ ਸਾਡੇ ਫਿਊਚਰ ਦੇ ਸਿਟੀਜ਼ਨਸ ਆਰ ਵਾਲੇ ਸਮੇਂ ਦੇ ਵਿੱਚ ਇਸ ਰੰਗਲੇ ਪੰਜਾਬ ਚ ਬਰੇ ਸਾਹਮਣੇ ਆ ਰੰਗਲਾ ਪੰਜਾਬ ਮੈਨੂੰ ਇਹਦੇ 'ਚ ਨਜ਼ਰ ਆ ਰਿਹਾ ਸਾਡੇ ਆਉਣ ਵਾਲੇ ਡਾਕਟਰਸ ਟੀਚਰਸ ਇੰਜੀਨੀਅਰਸ ਸਾਇੰਟਿਸਟ ਔਰ ਸਾਡੇ ਫਿਊਚਰ ਦੇ ਲੀਡਰ ਸਾਡੇ ਫਿਊਚਰ ਦੇ ਐਮ.ਐਲ.ਏ ਮਿਨਿਸਟਰਸ ਬੱਚੋ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਇੱਕ ਬੀੜਾ ਚੁੱਕਿਆ ਕਿ ਪੰਜਾਬ ਨੂੰ ਖੇਡਾਂ ਦੀ ਧਰਤੀ ਬਣਾਣਾ ਖੇਡਾਂ ਵਤਨ ਪੰਜਾਬ ਦੀਆ ਸ਼ੁਰੂ ਕੀਤੀਆਂ ਹਰ ਪਿੰਡ ਵਿੱਚ ਖੇਡ ਦਾ ਮੈਦਾਨ ਹਰ ਮੱਲੇ ਵਿੱਚ ਖੇਡ ਦਾ ਮੈਦਾਨ ਲਾਇਬ੍ਰੇਰੀਆਂ ਆਪਣੇ ਬੱਚਿਆਂ ਨੂੰ ਇੱਕ ਇਹੋ ਜਿਹਾ ਪੰਜਾਬ ਦੇਣਾ ਜਿਹੜਾ ਸੇਹ ਭਰਪੂਰ ਹੋਵੇ ਮੁੱਖ ਮੰਤਰੀ ਸਾਹਿਬ ਨੇ ਖੁਦ ਆਣਾ ਸੀ ਕੁਛ ਰਜੇ ਮੈਂ ਕਰਕੇ ਉਹਨਾਂ ਨੂੰ ਆਪਣਾ ਜਿਹੜਾ ਕੈਨਸਲ ਕਰਨਾ ਪਿਆ ਉਹ ਅਗਲੀ ਵਾਰੀ ਤੁਹਾਡੇ ਵਿੱਚ ਆ ਕੇ ਸ਼ਾਮਲ ਹੋਣਗੇ ਬੱਚੋ ਮੈਂ ਸਿਰਫ ਇੱਕ ਗੱਲ ਕਰਨੀ ਹੈ ਜੇ ਮੈਂ ਗੱਲ ਕਰਾਂ ਆਪਣੇ ਨੈਸ਼ਨਲ ਹੀਰੋਜ਼ ਦੀ ਬਾਬਾ ਸਾਹਿਬ ਬੀ ਆਰ ਐਮbedkar ਲਾਲ ਬਹਾਦਰ ਸ਼ਾਸਤਰੀ ਸਰਦਾਰ ਮਨਮੋਹਨ ਸਿੰਘ ਸਾਡੇ ਨੈਸ਼ਨਲ ਕੋਆਰਡੀਨੇਟਰ ਅਰਵਿੰਦ ਕੇਜਰੀਵਾਲ ਇਹਦਾ ਸਾਰਿਆਂ ਵਿੱਚ ਕਾਮਨ ਕੀ ਸੀ ਇਹਨਾਂ ਨੇ ਇੱਕ ਚੀਜ਼ ਸਾਂਝੀ ਸੀ ਉਹ ਸੀ ਵਿਦਿਆ এডੂਕੇਸ਼ਨ ਇਹਦਾ ਸਾਰਿਆਂ ਨੇ এডੂਕੇਸ਼ਨ ਨੂੰ ਆਪਣਾ ਟੂਲ ਬਣਾਇਆ ਆਪਣੀ ਸ਼ਕਤੀ ਬਣਾਈ ਐਡ ਅ ਵੈਰੀ ਸਟਰੋਂਗ ਕਮਿਟਮੈਂਟ ਆਫ ਨੈਸ਼ਨਲਿਜ਼ਮ ਜਿਹੜੀ ਇੱਕ ਨੈਸ਼ਨਲ ਕੌਨਸ਼ੀਅਸਨੈਸ ਸੀ ਤੁਸੀਂ ਆਪਣਾ ਏਮ ਡਿਸਾਈਡ ਕਰਦੇ ਹੋ ਜੇ ਮੈਂ ਗੱਲ ਕਰਾਂ ਸਾਇੰਟਿਸਟ ਦੀ ਅਲਬਰਟ ਆਇਨਸਟਾਈਨ ਦੀ ਜਾਂ ਕੰਟੈਂਪੋਰੀ ਦੇ ਵਿੱਚ ਇਲਨ ਮਸਕ ਦਾ ਨਾਮ ਸੁਣਿਆ ਸਾਰਿਆਂ ਨੇ ਇਲਨ ਮਸਕ ਸਾਊਥ ਅਫਰੀਕਾ ਵਿੱਚ ਪੈਦਾ ਹੋਇਆ ਉਹਦੇ ਫਾਦਰ ਮਾਪੇ ਰਿਸ਼ਤਾ ਡਿਵੋਰਸ ਹੋ ਗਿਆ ਹੀ ਵੈਂਟ ਟੂ ਕੈਨੇਡਾ ਬਟ ਉਹਨੂੰ ਕੰਪਿਊਟਰ ਦੇ ਵਿੱਚ ਸਾਇੰਸ ਫਿਕਸ਼ਨ ਦੇ ਵਿੱਚ ਇੰਟਰਸਟ ਸੀ ਇਸੇ ਤਰ੍ਹਾਂ ਅਲਬਰਟ ਆਇਨਸਟਾਈਨ ਦਾ ਜਿਹੜਾ ਬਚਪਨ ਸੀ ਬਹੁਤ ਚੁੜਾਤੀਆਂ ਭਰਿਆ ਹੋਇਆ ਸੀ ਉਹ ਹੀ ਵਾਸ ਐ ਆਟਿਸਟਿਕ ਚਾਈਲਡ ਉਹ ਬੋਲ ਨਹੀਂ ਸਕਦਾ ਸੀ ਪਰ ਸਾਇੰਸ ਦੇ ਵਿੱਚ ਡਰਸ ਸੀ ਬੇਟਾ ਇਟ ਵਾਸ এডੂਕੇਸ਼ਨ दैट ਟੋਕ देम ਫਾਰ ਤੇ ਇਹ ਜਿਹੜੇ ਨਸ਼ੇ ਐ ਇਹ ਤੁਹਾਡੇ ਪੈਰਾਂ ਦੀਆਂ ਬੇੜੀਆਂ ਜਿਹੜੀਆਂ ਕਿ ਤੁਹਾਨੂੰ ਕਿਰਪਨ ਕਰਦੀ ਐ ਔਰ ਜਿਹੜੀ এডੂਕੇਸ਼ਨ ਐ ਇਹ ਉਹ ਰਾਕਟ ਐ ਜਿਹੜਾ ਸਪੇਸ ਐਕਸ ਦੇ ਵਿੱਚ ਆ ਉਹਦੀ ਇਮੇਜਿਨੇਸ਼ਨ ਸੀ ਉਹਦੇ ਫਾਦਰ ਜਿਹੜਾ ਸੀਗਾ ਡਾਈਵੋਰਸ ਹੋ ਗਿਆ ਸੀ 12 ਸਾਲ ਤੇ ਉਹਨੇ ਆਪਣੀ ਪਹਿਲੀ ਵੀਡੀਓ ਕਿਉਂ ਬਣਾਤੀ ਸੀ ਇਹ ਲਾਉਡ ਸਾਇੰਸ 86 ਹਾਸ ਟੇਕਨ ਐ ਮੋਨੇ ਕਾਰ ਵੀ ਹੋ ਜੇ ਬਣਾਤੀ ਐ ਇਲੈਕਟ੍ਰਿਕ ਕਾਰ ਸੋ ਉਹਦੀਆਂ ਐਗਜ਼ਾਮਪਲ ਦਿੱਤੀਆਂ ਜਾਂਦੀਆਂ ਸੋ ਮੈਂ ਬੱਚਿਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਸਾਡੇ ਹੀਰੋ ਤੁਸੀਂ ਰੋਲ ਮਾਡਲ ਬਣਨਾ ਮੈਨੂੰ ਪਤਾ ਕਿ ਤੁਸੀਂ ਨਸ਼ੇ ਨਹੀਂ ਕਰੋਗੇ ਬਸ ਤੁਸੀਂ ਜਿਹੜੇ ਬੰਦੇ ਨਸ਼ੇ ਵਿੱਚ ਫਸੇ ਹੋਏ ਆ ਉਹਨਾਂ ਨੂੰ ਕੱਢਣ ਵਿੱਚ ਸਰਕਾਰ ਦੀ ਮਦਦ ਬਣਨੀ ਆ ਮਦਦ ਕਰਨੀ ਆ ਸੋ ਮੈਂ ਇਹਨਾਂ ਸ਼ਬਦਾਂ ਦੇ ਨਾਲ ਤੁਹਾਨੂੰ ਆਪਣੀਆਂ ਗੁੱਡ ਵਿਸ਼ੇਸ ਦਿਨਾ ਕਿ ਵੀ ਦਾ ਬ੍ਰਾਂਡ ਐਂਬੈਸਡਰਸ ਜਿਹੜੇ ਬੱਚੇ ਯੋਗ ਨਸੀਬ ਰੁੱਧ ਚਾਹੇ ਆਪਣੀ ਪੜ੍ਹਾਈ ਦੇ ਵਿੱਚ ਐਕਸਲ ਕਰਕੇ ਚਾਹੇ ਸਪੋਰਟਸ ਦੇ ਥਰੂ ਚਾਹੇ ਕਿਸੇ ਕਵਿਤਾ ਦੇ ਗਾਣੇ ਦੇ ਥਰੂ ਕੋਈ ਰੋਲ ਪਲੇ ਕਰਨਗੇ ਉਹਨਾਂ ਨੂੰ 15 ਅਗਸਤ 26 ਜਰਵਨ ਨੂੰ ਆਨਰ ਕੀਤਾ ਜਾਏਗਾ ਉਹਨਾਂ ਦਾ ਸਨਮਾਨ ਕੀਤਾ ਜਾਏਗਾ ਸੋ ਇਹਨਾਂ ਸ਼ਬਦਾਂ ਨਾਲ ਸੋ ਮੈਂ ਆਪਾਂ ਆਓ ਆਪਾਂ ਅੱਜ ਮਿਲ ਕੇ ਆਪਣੇ ਮੁੱਖ ਮੰਤਰੀ ਸਾਹਿਬ ਦਾ ਜੋ ਰੰਗਲਾ ਪੰਜਾਬ ਦਾ ਜੀ ਸ਼ੁਰੂਆਤ ਆਪਾਂ ਕਰਨ ਜਾ ਰਹੇ ਹਾਂ ਜੋ ਆਪਾਂ ਰੰਗਲਾ ਪੰਜਾਬ ਬਣਾਉਣ ਜਾ ਰਹੇ ਹਾਂ ਉਹਦੇ ਵਾਸਤੇ ਤੁਸੀਂ ਸਵੇਰੇ ਭਜੋਗੇ ਅੰਮ੍ਰਿਤ ਵੇਲੇ ਭਜਣਾ ਇਹਦੇ ਨਾਲ ਜਦੋਂ ਤੁਸੀਂ ਕੋਈ ਗੇਮ ਖੇਡਦੇ ਹੋ ਕੋਈ ਪੋਇਮ ਪੜ੍ਹਦੇ ਹੋ ਜਾਂ ਸੁਣਦੇ ਹੋ ਜਦੋਂ ਤੁਸੀਂ ਕੋਈ ਚੰਗਾ ਕੰਮ ਕਰਦੇ ਹੋ ਤਾਂ ਤੁਹਾਡੀ ਜਿਹੜੀ ਬਾਡੀ ਹੈ ਇਹ ਖੋਦੀ ਜਿਹੜੀ ਜਿਹਨੂੰ ਅਸੀਂ ਹਾਰਮੋਨਸ ਆਫ ਜॉय ਕਹਿੰਦੇ ਆ ਜਿਹਦੇ ਐਂਡੋਰਫਿਨ ਅੱਜ ਤੁਸੀਂ ਭਜੋਗੇ ਤਾਂ ਇਹਨਾਂ ਦੀ ਰਿਲੀਜ਼ ਹੋਏਗੀ ਸੋ ਜਿਹੜੇ ਜਿਹੜੇ ਪੋਜ਼ਿਟਿਵ ਹਾਰਮੋਨਸ ਢੇ ਰਹਣਗੇ ਯੂਵ ਲਾਲਵੇ ਸਰਵੇਂ ਨਾਈਸ ਸਪਿਰਟ ਔਰ ਜਿਸ ਤਰ੍ਹਾਂ ਬਾਬੇ ਨਾਰਕ ਨੇ ਕਿਹਾ ਸੀ नाम खुबारी नानका चढ़ी रहे हमेशा बाबे नानक खुबारी चढ़ी रहे बहुत बहुत धनबाद चढ़ती कला चढ़ाओ हास थैंक यू ये प्रण कर दे नशा मुक्त मुहिम अपना पूरा योगदान पाव ਅਸੀਂ ਕਿਸੇ ਵੀ ਪ੍ਰਕਾਰ ਦਾ ਨਸ਼ਾ ਨਹੀਂ ਕਰਾਂਗੇ ਨਸ਼ਾ ਨਹੀਂ ਕਰਾਂਗੇ ਆਪਣੇ ਆਪਣੇ ਪਰਿਵਾਰ ਅਤੇ ਆਪਣੇ ਪਰਿਵਾਰ ਸਮਾਜ ਦੋਸਤਾਂ ਨੂੰ ਨਸ਼ਾ ਮੁਕਤ ਨਸ਼ਾ ਮੁਕਤ ਸਪੋਰਟ ਸਹਿਯੋਗ ਕਰਾਂਗੇ ਸਪੋਰਟ ਸਹਿਯੋਗ ਕਰਾਂਗੇ ਅਸੀਂ ਨਸ਼ਾ ਤੋਂ ਦੂਰ ਰਹਿ ਕੇ ਅਸੀਂ ਨਸ਼ਾ ਤੋਂ ਦੂਰ ਰਹਿ ਕੇ ਚੰਗੀ ਸਿਹਤ ਰੱਖਦੇ ਹੋਏ ਚੰਗੀ ਸਿਹਤ ਰੱਖਦੇ ਹੋਏ ਸਮਾਜ ਸਮਾਜ ਰਾਜ ਆਪਣੇ ਦੇਸ਼ ਦੀ ਜਾਤੀ ਵਿੱਚ ਦੇਸ਼ ਦੀ ਤਰੱਕੀ ਵਿੱਚ ਆਪਣਾ ਯੋਗਦਾਨ ਪਾਵਾਂਗੇ ਆਪਣਾ ਯੋਗਦਾਨ ਪਾਵਾਂਗੇ ਅਤੇ ਪੰਜਾਬ ਨੂੰ ਅਤੇ ਸਾਡੇ ਪੰਜਾਬ ਨੂੰ ਸੋਨਾ ਸੋਨਾ ਅਤੇ ਰੰਗਲਾ ਪੰਜਾਬ ਬਣਾਵਾਂਗੇ ਅਤੇ ਰੰਗਲਾ ਪੰਜਾਬ ਬਣਾਵਾਂਗੇ ਜੈ ਹਿੰਦ ਵੋ ਮੈਂ ਵੀ ਵੇਟ ਕਰ ਰਿਹਾ ਸੀ ਆਵਾਜ਼ ਕੋੜੇ ਬੱਚਾ ਨੂੰ ਨਿਕਲ ਆਇ ਵਾਸ ਵੇਟਿੰਗ ਫੋਰ ਕਾ ਬਾਤ ਅਤੇ ਰੈਡਕ੍ਰੋਸ ਦੀ ਲਾਈਨ ਲਗੀ ਉਹਦੇ ਪਿੱਛੇ ਪਿੱਛੇ ਸ਼ਾਬਾਸ਼ ਬਾਦਸ਼ਾਹ ਰਵਾ ਰਵਾ ਬਾਦਕੇ ਅਸੀਂ ਨਾਰਾ ਲਾਉਣਾ ਹੈ ਪੰਜਾਬੀਓ ਜਾਂ ਕੋ ਨਸ਼ੇ ਤੇ ਆ ਕੋ ਵੈਰੀ ਗੁੱਡ ਪੰਜਾਬੀਓ ਜਾਂ ਕੋ ਨਸ਼ੇ ਤੇ ਆ ਕੋ ਸਾਡਾ ਯੁੱਧ ਨਸ਼ਾ ਵਿਰੁੱਧ ਸਾਡਾ ਯੁੱਧ ਨਸ਼ਾ ਵਿਰੁੱਧ ਅਮਰੀ ਕਿਸੇ ਨੂੰ ਕਹਿ ਨਹੀਂ ਦੇਣਾ ਜੇ ਸਾਡਾ ਪੰਜਾਬ ਚ ਵਹਿ ਨਹੀਂ ਦੇਣਾ ਬੱਚੇ ਆਓ ਖੜੋਓ ਖੜੋਓ ਬਹੁਤ ਅੱਛਾ ਹੈ ਤੁਹਾਡੇ ਜੋਸ਼ ਨੂੰ ਸਲਾਮ ਮੰਤਰੀ ਜੀ ਨੇ ਤੁਹਾਨੂੰ ਆਪਣਾ ਬ੍ਰੈਂਡ ਐਮੈਸਡਰ ਬਣਾਇਆ ਹੈ ਤੁਸੀਂ ਪੰਜਾਬ ਸਰਕਾਰ ਦੇ ਬ੍ਰੈਂਡ ਐਮੈਸਡਰ ਹੋ ਕੀ ਬਾਤ ਕੀ ਬਾਤ ਬੱਚਿਓ ਨੀਚੇ ਆ ਜਾਓ ਨੀਚੇ ਆਓ ਮੈਂ ਉਧਰ ਆਣਾ ਮੈਂ ਉਧਰ ਆਣਾ ਤੁਸੀਂ ਇੱਧਰ ਆਓ ਤੁਸੀਂ ਉੱਪਰ ਆ ਗਏ ਤੁਸੀਂ ਉੱਡੇ ਠੀਕ ਹੋ ਤਰ ਹਾਂਜੀ ਇੱਥੇ ਹੀ ਠੀਕ ਰਹੇ ਸਰ ਇੱਥੇ ਇੱਥੇ ਠੀਕ ਰਹੇ ਸਰ ਲੋਕੋ ਦਾ ਸਵਾਲ ਦੋ ਵਾਰਾਂ ਚ ਕਰ ਲਈ ਯਾਰ ਵਾਲੀ ਕਰਨ ਨਾਲ ਦੋ ਵਾਰਾਂ ਇਹਨੂੰ ਦਿੱਤਾ ਗਿਆ ਵਿਦਿਆਰਥੀ ਵਰਗ ਨੂੰ ਕੀ ਕਿਹਾ ਦੇਖੋ ਜਿਹੜੇ ਵਿਦਿਆਰਥੀ ਆ ਜਿਹੜਾ ਵਿਦਿਆਰਥੀਆਂ ਦਾ ਇੱਥੇ ਸਮੂਹ ਹੈ ਜਿੰਦਾ ਵੱਡਾ ਇਕੱਠਾ ਹੈ ਬਰਖਰ ਘਟੋ ਘਟੋ ਵੀ 5-6000 ਵਿਦਿਆਰਥੀ ਇਕੱਠੇ ਹੋਏ ਆ ਇਹ ਦਰਸਾਉਂਦਾ ਕਿ ਪੰਜਾਬ ਦੇ ਲੋਕ ਨਸ਼ੇ ਨੂੰ ਔਰ ਨਸ਼ੇ ਜਿਹੜੇ ਤੁਹਾਡੇ ਨਸ਼ੇ ਦੇ ਵਪਾਰੀ ਆ ਉਹਨਾਂ ਨੂੰ ਜਿਹੜਾ ਜੋ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀਗਾ ਕਿ ਜਾਂ ਤਾਂ ਨਸ਼ੇ ਛੱਡੋ ਜਾਂ ਪੰਜਾਬ ਛੱਡੋ ਤੇ ਜਿਵੇਂ ਸਾਰੇ ਸ਼ਹਿਰਾਂ ਦੇ ਵਿੱਚ ਐਡੇ ਐਡੇ ਵੱਡੇ ਇਕੱਠ ਹੋ ਰਹੇ ਆ ਯੂਥ ਦੇ ਬੱਚਾ ਦੇ ਤੇ ਮੈਨੂੰ ਆਲਰੇਡੀ ਜਿਹੜੇ ਜਿਹੜੇ ਨਸ਼ੇੜੀ ਆ ਨਾ ਜੀ ਭਜਨੇ ਸ਼ੁਰੂ ਹੋ ਗਏ ਆ ਜਿੰਨੇ ਵੀ ਨਸ਼ਾ ਵੇਚਣ ਵਾਲੇ ਆ ਵਪਾਰੀ ਸਾਰੇ ਭਜਨੇ ਸ਼ੁਰੂ ਹੋ ਗਏ ਆ ਹਾਲਤ ਇਹ ਹੋ ਗਈ ਹੈ ਕਿ ਜਿਹੜੀ ਡਰੋਨ ਆਂਦੀਆਂ ਸੀ ਪਾਕਿਸਤਾਨ ਤੋਂ 70% ਘਟ ਗਈਆਂ ਤੇ ਜੇ ਕੋਈ ਡਰੋਨ ਆ ਵੀ ਜਾਵੇ ਨਸ਼ਾ ਸੁੱਟ ਵੀ ਜਾਵੇ ਚੱਕਣ ਕੋਈ ਨਹੀਂ ਜਾਂਦਾ ਮਤਲਬ ਨਸ਼ਾ ਉੱਥੇ ਪਿਆ ਰਹਿੰਦਾ ਕਿਸੇ ਬੰਦੇ ਨੇ ਪੁੱਛਿਆ ਵੀ ਹੁਣ ਕਿਉਂ ਨਹੀਂ ਚੱਕਣ ਜਾਂਦੇ ਕਹਿੰਦਾ ਜੀ ਪਿੱਛੋਂ ਜਿਹੜੇ ਹੈਗੇ ਸਾਡੇ ਗਿੱਟੇ ਸਿੱਕੇ ਜਾਣਗੇ ਸੋ ਇਹ ਜਿਹੜਾ ਪੰਜਾਬ ਸਰਕਾਰ ਪੰਜਾਬ ਦੇ ਲੋਕ ਆਮ ਲੋਕ ਆ ਇਹ ਹੁਣ ਇੱਕ ਲੋਕ ਲਹਿਰ ਬਣ ਗਿਆ ਜਿਹੜੇ ਨਸ਼ਿਆਂ ਦੇ ਵਿਰੁੱਧ ਜਿਹੜਾ ਹੈਗਾ ਯੁੱਧ ਨਸ਼ਿਆਂ ਦੇ ਵਿਰੁੱਧ ਇੱਕ ਲੋਕ ਲਹਿਰ ਬਣ ਗਈ ਆ ਜਦੋਂ ਕੋਈ ਮੂਵਮੈਂਟ ਲੋਕ ਲਹਿਰ ਬਣ ਜਾਂਦੀ ਆ ਫਿਰ ਉਹਨੂੰ ਕੋਈ ਰੋਕ ਨਹੀਂ ਸਕਦਾ ਸੋ ਉਹਦੇ 'ਚ ਕੋਈ ਤਰੀਕਾ ਹੁੰਦਾ ਕਿ ਤੁਸੀਂ ਸੁਧਰ ਜਾਓ ਸੁਧਰ ਜਾਓ ਸੁਧਰ ਜਾਓ ਹੋਰ ਕੋਈ ਤਰੀਕਾ ਨਹੀਂ ਆ देयर ਇਜ਼ ਨੋ ਆਲਟਰਨੇਟ ਔਰ ਇਹਦੇ ਨਾਲ ਨਾਲ ਜਿਹੜੀ ਪੰਜਾਬ ਸਰਕਾਰ ਹੈ ਜਿਹੜੇ ਬੱਚੇ ਨਸ਼ੇ ਦੇ ਵਿੱਚ ਕਿਸੇ ਨਾ ਕਿਸੇ ਵਜ੍ਹਾ ਨਾਲ ਉਸ ਦਲ ਦੇ ਵਿੱਚ ਫਸ ਗਏ ਉਹਨਾਂ ਨੂੰ ਕੱਢਣ ਵਾਸਤੇ ਸਾਡੇ ਮਾਨਯੋਗ ਨੈਸ਼ਨਲ ਕਮਿਸ਼ਨਰ ਨੇ ਸਾਡੇ ਮਾਨ ਸਾਹਿਬ ਨੇ ਮੇਰੀ ਡਿਊਟੀ ਲਈ ਆ। ਤੋਂ ਅਸੀਂ ਉਹਨਾਂ ਨੇ ਮੈਨੂੰ ਕਿਹਾ ਵੀ 5000 ਜਿਹੜੇ ਆ ਗਿਆ ਉਹ ਇੰਡੋਰ ਫੈਸਿਲਿਟੀ ਆ ਅਸੀਂ ਉਹਦੀ ਸਾਰੀ ਤਿਆਰੀ ਕਰ ਲਈ ਹੈ। ਅੱਜ ਮੇਰੀ ਜਿਹੜੀ ਫਾਈਨਲ ਸ਼ਾਮ ਨੂੰ ਵੀ ਸੀ ਹੈਗੀ ਉਹਦੇ ਬਾਰੇ ਤੇ ਉਹਦੇ ਅਸੀਂ ਪੂਰਾ ਬੰਦੋਬਸਤ ਕੀਤਾ ਹੋਇਆ ਉਹਨਾਂ ਨੂੰ ਨਸ਼ਾ ਛੁਡਾਉਣ ਦਾ ਉਹਨਾਂ ਦੀ ਕਾਉਂਸਲਿੰਗ ਦਾ ਯੋਗਾ ਕਰਾਉਣ ਦਾ ਸਪੋਰਟਸ ਕਰਾਉਣ ਦਾ ਉਹਨਾਂ ਨੂੰ ਕੋਈ ਨਾ ਕੋਈ ਸਕਿੱਲ ਸਿਖਾਉਣ ਦਾ ਕੋਈ ਹੋਨਰਸ ਘਾੜਦਾ ਉਹਨਾਂ ਨੂੰ ਕੰਮ ਸਿਖਾ ਕੇ ਸਾਰਿਆਂ ਨੂੰ ਕੰਮ ਤੇ ਲਾ ਦਾਂਗੇ ਜੀ ਪੰਜਾਬ ਦਾ ਹਰ ਇੱਕ ਬੰਦਾ ਉਹਨੂੰ ਨਸ਼ਾ ਹੋਵੇਗਾ ਸਿਰਫ ਕੰਮ ਦਾ ਲੋਕਾਂ ਨੂੰ ਜਿਹੜਾ ਇਹ ਜਿਹੜੇ ਦੁਨਿਆਵੀ ਨਸ਼ਿਆਂ ਤੋਂ ਮੁਕਤ ਕਰਕੇ ਉਹਨਾਂ ਨੂੰ ਕੰਮ ਦਾ ਨਸ਼ਾ ਜਿਹੜਾ ਉਹਦੀ ਰਤ ਲਾਣੀ ਆ ਤਾਂ ਕਿ ਕੋਈ ਨਾ ਕੋਈ ਬੰਦਾ ਪ੍ਰੋਡਕਟਿਵ ਕੰਮ ਕਰ ਰਿਹਾ ਹੋਵੇ ਚਾਹੇ ਉਹ ਖੇਤੀਬਾੜੀ 'ਚ ਹੋਵੇ ਆਈਟੀ 'ਚ ਹੋਵੇ ਐਜੂਕੇਸ਼ਨ 'ਚ ਹੋਵੇ ਕਿਸੇ ਵੀ ਫੀਲਡ 'ਚ ਹੋਵੇ ਮੈਡੀਕਲ 'ਚ ਹੋਵੇ ਕੋਈ ਵੀ ਕੋਈ ਵੀ ਸਕਿੱਲ ਹੋਣਾ ਚਾਹੀਦਾ ਉਹਦੇ ਕੋਲ ਇੰਡਸਟਰੀ 'ਚ ਹੋਵੇ ਤਾਂ ਕਿ ਉਹ ਪੰਜਾਬ ਦੀ ਪ੍ਰੋਗਰੈਸ ਵਾਸਤੇ ਜਿਹੜੀ ਪੰਜਾਬ ਦੀ ਗ੍ਰੋਥ ਸਟੋਰੀ ਸ਼ੁਰੂ ਹੋਈ